ਸ਼੍ਰੀ ਅਨੰਦਪੁਰ ਸਾਹਿਬ ਦੀ ਇਤਿਹਾਸਿਕ ਧਰਤੀ ਉੱਤੇ ਮੰਤਰੀ ਹਰਜੋਤ ਬੈਂਸ ਨਤਮਸਤਕ ਹੋਏ ਤੇ ਉਹਨਾਂ ਨੇ ਸਿੱਖਾਂ ਦੇ ਪ੍ਰਤੀ ਆਪਣੇ ਵਿਚਾਰ ਵੀ ਸਾਂਝੇ ਕੀਤੇ ਦੇਖੋ ਸਿੱਖ ਇਤਿਹਾਸ ਨੂੰ ਲੈ ਕੇ ਮੰਤਰੀ ਹਰਜੋਤ ਬੈਂਸ ਨੇ ਕੀ ਕੁਝ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਜਿਸ ਇਤਿਹਾਸ ਦੇ ਅਲਕੀ ਮਾਕਾਸ ਜ਼ਿੰਦਾ ਸੇ ਇਤਿਹਾਸ ਦੇ ਉਹਨਾਂ ਪੰਨਿਆਂ ਦੇ ਸ਼ੁਰੂਆਤ ਹੁੰਦੀ ਐ ਜਿਸ ਪੰਨਿਆਂ ਤੇ ਪਹੁੰਚ ਕੇ ਦੁਨੀਆ ਦੀ ਕੋਈ ਵੀ ਅੱਖ ਨੰਮ ਹੋਏ ਬਿਨਾ ਰਹਿ ਨਹੀਂ ਸਕਦੀ ਜਿਸ ਦੀ ਕੋਈ ਵੀ ਵਿਰਸਾ ਦੁਨੀਆ ਦੇ ਵਿੱਚ ਨਾ ਹੈ ਤੇ ਨਾ ਹੀ ਹੋ ਸਕਦੀ ਹੈ ਜਿਹੜੇ ਕੁਰਬਾਨੀਆਂ ਦੀ ਜਿਹੜੀ ਹੈ ਸਾਰੀ ਮਿਸਾਲਾਂ ਬਣ ਚੁੱਕੀਆਂ ਨੇ ਅੱਜ ਦੇ ਦਿਨ ਇਸ ਸ੍ਰੀ ਸਿਤਾਵਨੋ ਬਾਦਸ਼ਾ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਅਨੰਪੁਰ ਸਾਹਿਬ ਦਾ ਜਿਹੜਾ ਕਿਲਾ ਪਰਿਵਾਰਕ ਸਨੇ ਛੱਡਿਆ ਜਾਂਦਾ ਹੈ ਤੇ ਅੱਜ ਠੀਕ ਅੱਜ ਰਾਤ ਤੋਂ ਸਾਰੀ ਸੰਗਤਾਂ ਬਹੁਤ ਹੀ ਸ਼ਰਧਾਪੂਰਵਕ ਤਾਲ ਵਿਖੋਂ ਕਿਲਾ ਛੱਡ ਕੇ ਦਵਾਨੋ ਜੇਕਰ ਸਾਹਮਣੇ ਪਹੁੰਚਣ ਗਿਆ ਇਸ ਤੋਂ ਬਾਅਦ ਇਹ ਸਫਰੇ ਸ਼ਹਾਦਤ ਸਰਸਾ ਦਰਿਆ ਤੇ ਪਹੁੰਚਦਾ ਜਿੱਥੇ ਸ੍ਰੀ ਸਿਤਾਵਨੋ ਪਰਿਵਾਰ ਆਪਾਂ ਨੂੰ ਪਤਾ ਕਿ ਛੋਟੇ ਸਾਹਿਬਾਂ ਦੇ ਨਾਲ ਕਿ ਵੱਡੇ ਸਾਹਿਬਾਂ ਦੇ ਨਾਲ ਤੇ ਕੱਲ੍ਹ ਦੇ ਸੋਹਣ ਸਾਹਿਬ ਦੇ ਦੇ ਵਿੱਚ ਜਦੋਂ ਕੌੜ ਦੀ ਘੜੀ ਦੇ ਵਿੱਚ ਵੱਡੇ ਜਿਹੜੇ ਸੈਨ ਸਾਹਿਬਾਂ ਦੀ ਸ਼ਹਾਦਤ ਹੁੰਦੀ ਹੈ ਜਿ ਉਸ ਤੋਂ ਬਾਅਦ ਸੰਘਰਸ਼ ਦੇ ਵਿੱਚ ਕਿਵੇਂ ਚਿੱਤੇ ਸਾਹਿਬ ਜਾਂਦੇ ਹਨ ਇਹ ਪਤਾ ਕੁਝ ਨਹੀਂ ਕੌੜ ਦੀ ਬਸ ਅਗਲਾ ਖੰਭਾ ਸੀ ਕਿੱਥੇ ਹਾਲੇ ਨਹੀਂ ਬਹੁਤ ਥੀ ਕਮਕੀਨ ਹੈ ਕਿ ਅੱਜ ਸਾਰੇ ਪੰਜਾਬ ਤੋਂ ਪੂਰੇ ਵਿਸ਼ਵ ਸੰਗਠਾ ਅਨੰਤੋ ਸ਼ਾਹਵਾ ਕੇ ਇਸ ਸਫਰੇ ਸ਼ਹਾਦਤ ਦੀਆਂ ਨਮ ਅੱਖਾਂ ਦੇ ਹਾਸਾ ਕਰਦੇ ਹੁੰਦੇ ਹੈ ਬਹੁਤ ਬਹੁਤ ਹੈ ਇਹ ਸਫਰੇ ਸ਼ਹਾਦਤ ਕਿਦਾ ਨੰਗਰ ਸਾਫ ਤੋਂ ਸ਼ੁਰੂ ਹੋ ਕੇ ਜਿਵੇਂ ਜਿਵੇਂ ਉਸ ਇਤਿਹਾਸ ਉਸੇ ਪੰਨੇ ਦੇ ਉੱਤੇ ਜੋਗ ਤੇ ਉਸਮਾਨ ਜਿਹੜੀ ਸਾਡੀ ਸ਼ਹਾਦਤ ਹੈ ਉਸ ਨੂੰ ਅਸੀਂ ਹਰ ਇੱਕ ਕਦਮ ਦੇ ਨਾਲ ਸਜਦਾ ਕਰਾਂ। ਸ੍ਰੀ ਅਨੰਦਪੁਰ ਸਾਹਿਬ ਦੀ ਇਤਿਹਾਸਿਕ ਧਰਤੀ ਉੱਤੇ ਮੰਤਰੀ ਹਰਜੋਤ ਬੈਂਸ ਨਤਮਸਤਕ ਹੋਏ ਤੇ ਉਹਨਾਂ ਨੇ ਸਿੱਖਾਂ ਦੇ ਪ੍ਰਤੀ ਆਪਣੇ ਵਿਚਾਰ ਵੀ ਸਾਂਝੇ ਕੀਤੇ। ਦੇਖੋ ਸਿੱਖ ਇਤਿਹਾਸ ਨੂੰ ਲੈ ਕੇ ਮੰਤਰੀ ਹਰਜੋਤ ਬੈਂਸ ਨੇ ਕੀ ਕੁਝ ਕਿਹਾ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ਼੍ਰੀ ਅਕਾਲ ਅੱਜ ਦਾ ਦਿਨ ਸਿੱਕੇ ਇਤਿਹਾਸ ਦੇ ਬਲਕਿ ਮੈਂ ਆਖਾਂ ਜ਼ਿੰਦਾ ਸੇ ਇਤਿਹਾਸ ਦੇ ਉਹਨਾਂ ਪੰਨਿਆਂ ਦੀ ਸ਼ੁਰੂਆਤ ਹੁੰਦੀ ਹੈ ਜਿਸ ਪੰਨਿਆਂ ਤੇ ਪਹੁੰਚ ਕੇ ਦੁਨੀਆ ਦੀ ਕੋਈ ਵੀ ਅੱਖ ਨਾਮ ਹੋਏ ਬਿਨਾ ਰਹਿ ਨਹੀਂ ਸਕਦੀ ਜਿਸ ਦੀ ਕੋਈ ਵੀ ਮਿਸਾਲ ਦੁਨੀਆ ਦੇ ਵਿੱਚ ਨਾ ਹੈ ਇਹ ਨਹੀਂ ਹੋ ਸਕਦੀ ਹੈ ਜਿਹੜੀਆਂ ਕੁਰਬਾਨੀਆਂ ਦੀ ਜਿਹੜੀ ਹੈ ਸਾਰੀ ਮਿਸਾਲਾਂ ਬਣ ਚੁੱਕੀਆਂ ਨੇ ਆਜੇ ਦਿਨ ਦਿੱਸੇ ਸਿਤਾਵਲੋਂ ਬਾਦਸ਼ਾਹ ਦਰवेश ਗੁਰੂ ਗੋਬਿੰਦ ਸਿੰਘ ਜੀ ਵੱਲੋਂ ਅਨੰਪੁਰ ਸਾਹਿਬ ਦਾ ਜਿਹੜਾ ਕਿਲਾ ਪਰਿਵਾਰ ਸਵੇ ਛੱਡਿਆ ਜਾਂਦਾ ਹੈ ਤੇ ਅੱਜ ਠੀਕ ਅੱਜ ਰਾਤ ਤੋਂ ਸਾਰੀ ਸੰਗਤਾਂ ਬਹੁਤ ਹੀ ਸ਼ਰਧਾਪੂਰਵਕ ਨਾਲ ਫੂਕ ਕਿਲਾ ਚੱਲ ਤੋਂ ਬਾਅਦ ਉਹ ਜੇਰ ਸਾਹਿਬ ਮੁਸਲਮਾਨ ਹੋ ਗਏ ਇਸ ਤੋਂ ਬਾਅਦ ਇਹ ਸਫਰ ਇਹ ਸ਼ਹਾਦਤ ਸਰਸਾ ਦਰਿਆ ਤੇ ਪਹੁੰਚਦਾ ਜਿੱਥੇ ਇਸ ਸਪੇਸ ਪਤਾਨਾ ਪਰਿਵਾਰ ਆਪਾਂ ਨੂੰ ਦੱਸਿਆ ਕਿ ਛੋਟੇ ਸੈਨਜਾਨਾਂ ਦੇ ਤੇ ਵੱਡੇ ਸੈਨਜਾਨਾਂ ਦੇ ਕਿ ਕੱਲ ਤੇ ਉਸ ਖੌਤ ਸਾਹਿਬ ਦੇ ਵਿੱਚ ਜਿਵੇਂ ਜਿਵੇਂ ਟਰੱਕ ਦੀ ਗੜੀ ਦੇ ਵਿੱਚ ਵੱਡੇ ਜਿਹੜੇ ਸੈਨਜਾਨਾਂ ਦੀ ਸ਼ਹਾਦਤ ਹੁੰਦੀ ਹੈ ਕਿ ਉਸ ਤੋਂ ਬਾਅਦ ਸਹੰਦ ਦੇ ਵਿੱਚ ਕਿਵੇਂ ਜਿੱਤੇ ਸਾਹਿਬ ਜਾਂਦੇ ਨੇ ਪਤਾ ਕੁਝ ਰਿਪੋਰਟ ਵਿੱਚ ਦੱਸਿਆ ਜਾਂਦਾ ਹੈ ਅਗਲਾ ਹਫਤਾ ਸਿੱਖ ਇਥੇ ਹਾਜ਼ਰ ਰਹੀ ਬਹੁਤ ਹੀ ਗੰਭੀਰ ਹੈ ਕਿ ਅੱਜ ਸਾਰੇ ਪੰਜਾਬ ਤੋਂ ਪੂਰੇ ਵਿਸ਼ਵ ਸੰਗਠਾ ਅਨੰਕੂ ਸਾਥਵਾ ਕੇ ਇਸ ਸਫਰੇ ਸ਼ਹਾਦਤ ਦੀਆਂ ਨਮ ਅੱਖਾਂ ਦੇ ਨਾਲ ਸ਼ੁਰੂਆਤ ਕਰਦੇ ਹਾਂ ਬਹੁਤ ਬਹੁਤ ਇਹ ਸਫਰੇ ਸ਼ਹਾਦਤ ਜਿਹੜਾ ਅਨੰਗੜ੍ਹ ਸਾਹਿਬ ਤੋਂ ਸ਼ੁਰੂ ਹੋ ਕੇ ਜਿਵੇਂ ਜਿਵੇਂ ਉਸ ਇਤਿਹਾਸ ਉਸੇ ਪੈਂਡੇ ਦੇ ਉੱਤੇ ਜਉਗਰ ਦੇ ਉਸ ਮਹਾਨ ਜਿਹੜੀ ਸਾਡੀ ਸ਼ਹਾਦਤ ਹੈ ਉਸ ਨੂੰ ਅਸੀਂ ਹਰ ਇੱਕ ਕਦਮ ਦੇ ਨਾਲ ਸਜਦਾ ਕਰਾਂਗੇ